ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚੌਥੇ ਭਾਗ ਦੇ ਵਿੱਚ ਆਪ ਜੀ ਦੇ ਨਾਲ ਸਰਵਣ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ, ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦਾ Nanaksar Kaleran Jagraon ਵਿਖੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਮਹਾਰਾਜ ਜਦੋਂ Nanaksar ਪਹੁੰਚਦੇ ਹਨ ਤਾਂ ਬਾਬਾ ਜੀ ਕੁਝ ਸਮਾਂ ਪਹਿਲਾਂ ਵੀ ਇਸ ਸਥਾਨ ਦੇ ਉੱਪਰ ਪਹੁੰਚੇ ਸਨ, ਜਿੱਥੇ ਅੱਜ ਠਾਠ Nanaksar Kaleran Jagraon ਸੁਸ਼ੋਭਿਤ ਹੈ, ਜਿੱਥੇ ਅੱਜ ਸੋਹਣੇ ਸਥਾਨ ਬਣੇ ਹੋਏ ਹਨ। ਜਦੋਂ ਬਾਬਾ ਜੀ ਇੱਥੇ ਪਹੁੰਚੇ, ਬਾਬਾ ਜੀ ਜਦੋਂ ਇੱਕ ਸਥਾਨ ਤੋਂ ਦੂਸਰੇ ਸਥਾਨ ਜਾਂਦੇ ਤੇ ਕੱਖਾਂ ਦੀ ਝੁੱਗੀ ਨੂੰ ਅੱਗ ਲਾ ਜਾਂਦੇ, ਜਿਸ ਦੀਆਂ ਲਾਟਾਂ Jagraon ਤੋਂ ਦਿਖਾਈ ਦਿੰਦੀਆਂ। ਬਾਬਾ ਨੰਦ ਸਿੰਘ ਮਹਾਰਾਜ ਜਦੋਂ ਇਸ ਸਥਾਨ ਦੇ ਉੱਪਰ ਆਏ, ਜਿੱਥੇ ਅੱਜ ਠਾਠ Nanaksar Kaleran ਹੈ, ਸੁਸ਼ੋਭਿਤ ਹੈ, ਤਾਂ ਬਾਬਾ ਜੀ ਤਾਂ ਇੱਥੇ ਮਰੇ ਹੋਏ ਪਸ਼ੂਆਂ ਨੂੰ ਸੁੱਟਣਾ, ਮੁਸਲਮਾਨਾਂ ਦੇ ਖੂਹ, ਬੀਆਬਾਨ ਜੰਗਲ। ਤਾਂ ਬਾਬਾ ਜੀ ਨੇ ਇੱਥੇ ਆ ਕੇ ਕਿਸ ਤਰ੍ਹਾਂ ਪਾਣੀ ਦੇ ਨਾਮ ਬਾਣੀ ਦੇ ਪ੍ਰਵਾਹ ਚਲਾਏ, ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕੀਤੀ, ਭਜਨ ਬੰਦਗੀ ਕੀਤੀ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰਿਆ, ਠੰਡੇ ਜਲ ਦੇ ਵਿੱਚ ਖੜ੍ਹ ਕੇ ਤਪੱਸਿਆ ਕੀਤੀ, ਦਰਖਤ ਦੇ ਉੱਪਰ ਚੜ੍ਹ ਜਾਣਾ, ਨੀਂਦ ਆਉਣੀ ਤਾਂ ਪਾਣੀ ਦੇ ਵਿੱਚ, ਚੱਲਦੇ ਪਾਣੀ ਦੇ ਵਿੱਚ ਛਾਲ ਮਾਰ ਦੇਣੀ, ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਨੀ। ਇੱਕ ਵਾਰ ਬਾਬਾ ਜੀ ਦੇ ਕੋਲ ਇੱਕ ਪੰਡਤ ਜੀ ਆਏ। ਬਾਬਾ ਜੀ ਨੂੰ ਕਿੱਲੀ ਦੇ ਨਾਲ ਕੇਸ ਬੰਨ੍ਹਦਿਆਂ ਤਪੱਸਿਆ ਕਰਦਿਆਂ ਵੇਖਿਆ ਤਾਂ ਕਹਿੰਦੇ, ਕੋਈ ਔਖੀ ਗੱਲ ਨਹੀਂ, ਅਸੀਂ ਵੀ ਕਰ ਲਵਾਂਗੇ। ਤਾਂ ਪੰਡਤ ਜੀ ਜਦੋਂ ਬਾਬਾ ਜੀ ਦੀ ਤਰ੍ਹਾਂ ਹੀ ਆਪਦੀ ਜੋ ਬੋਦੀ ਸੀ ਉਹਨਾਂ ਦੀ, ਉਹ ਕਿੱਲੀ ਦੇ ਨਾਲ ਜਦੋਂ ਬੰਨ੍ਹੀ, ਪੰਡਤ ਜੀ ਆਪਣੇ ਧਰਮ ਅਨੁਸਾਰ ਰਾਮ ਜੀ ਰਾਮ ਜੀ ਦਾ ਜਾਪ ਕਰਨ ਲੱਗੇ। ਜਦੋਂ ਪੰਡਤ ਜੀ ਨੂੰ ਆਈ ਨੀਂਦ ਦਾ ਝੂਟਾ ਆਇਆ, ਬੋਦੀ ਤਾਂਹ ਤੇ ਪੰਡਤ ਜੀ ਠਾਂ। ਰੀਸਾਂ ਨਹੀਂ ਭਾਈ, ਜੋ ਰੱਬ ਦੇ ਦਰਗਾਹ ਵਿੱਚੋਂ ਭੇਜੇ ਗੁਰੂ ਨਾਨਕ ਸਾਹਿਬ ਦੇ, ਉਹਨਾਂ ਦੀ ਰੀਸਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਬਾਬਾ ਜੀ ਨੇ ਕਿਸ ਤਰ੍ਹਾਂ ਬਾਣੀ ਦੇ ਪ੍ਰਵਾਹ ਚਲਾਏ, ਬੀਆਬਾਨ ਜੰਗਲਾਂ ਦੇ ਵਿੱਚ ਮੰਗਲ ਲਾਏ ਬਾਬਾ ਨੰਦ ਸਿੰਘ ਮਹਾਰਾਜ। ਤਾਂ ਸੰਗਤ ਕਹਿੰਦੀ, ਬਾਬਾ ਜੀ ਆਪ ਜੀ ਜਦੋਂ ਜਾਂਦੇ ਹੋ ਤਾਂ ਅੱਗ ਲਗਾ ਜਾਂਦੇ ਹੋ, ਇੱਥੇ ਠਾਠ, ਇੱਥੇ ਗੁਰਦੁਆਰੇ ਬਣਾਓ। ਤਾਂ ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ, ਭਾਈ ਨਹੀਂ। ਜਦੋਂ ਸੰਗਤਾਂ ਨੇ ਫਿਰ ਕਿਹਾ ਕਿ ਬਾਬਾ ਜੀ ਗੁਰਦੁਆਰਾ ਸਾਹਿਬ ਬਣਾਓ, ਤਾਂ ਬਾਬਾ ਜੀ ਕਹਿੰਦੇ ਕਿ ਭਾਈ ਹੁਕਮਨਾਮਾ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੁਕਮਨਾਮਾ ਲਿਆ ਤਾਂ ਹੁਕਮਨਾਮਾ ਸਾਹਿਬ ਆਇਆ, ਹਰ ਪ੍ਰਭ ਠਾਠ ਬਣਾਏ ਆਪੇ। ਇਸੇ ਕਰਕੇ ਆਪਾਂ ਕਹਿੰਦੇ ਹਾਂ ਠਾਠ Nanaksar Kaleran. ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਮੋਹਰ ਲਾਈ ਹੈ। ਠਾਠ Nanaksar Kaleran ਬਣਨਾ ਆਰੰਭ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਦੀ ਮੋਹਰ ਲੱਗ ਗਈ। ਤਾਂ ਸੰਗਤ ਕਹਿੰਦੀ, ਮਿਸਤਰੀ ਕਹਿੰਦੇ, ਬਾਬਾ ਜੀ ਆਪ ਜੀ ਦੇ ਨਾਂ ਦੇ ਉੱਤੇ ਅਸਥਾਨ ਦਾ ਨਾਮ ਰੱਖੀਏ। ਤਾਂ ਬਾਬਾ ਜੀ ਕਹਿੰਦੇ, ਨਹੀਂ ਭਾਈ, ਮੈਂ ਤਾਂ ਮਲ ਮੂਤਰ ਦਾ ਪੁਤਲਾ ਹਾਂ। ਗੁਰੂ ਨਾਨਕ ਸਾਹਿਬ ਦੀ ਮੋਹਰ ਲੱਗੀ ਹੈ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਪਰ ਨਾਮ ਰੱਖੋ Nanaksar. ਸੋ ਕਲੇਰਾਂ ਪਿੰਡ ਨਾਲ ਹੋਣ ਦੇ ਕਾਰਨ Nanaksar Kaleran ਸਥਾਨ ਦਾ ਨਾਮ ਪੈ ਗਿਆ। ਠਾਠ ਗੁਰੂ ਨਾਨਕ ਸਾਹਿਬ ਦੇ ਹੁਕਮਨਾਮਾ ਸਾਹਿਬ ਆਇਆ, ਹਰ ਪ੍ਰਭ ਠਾਠ, ਇਸੇ ਕਰਕੇ ਕਿਹਾ ਜਾਂਦਾ ਠਾਠ Nanaksar Kaleran Jagraon, ਤਹਿਸੀਲ Jagraon ਹੈ, ਜ਼ਿਲ੍ਹਾ Ludhiana ਹੈ। ਬਾਬਾ ਨੰਦ ਸਿੰਘ ਮਹਾਰਾਜ ਜਦੋਂ ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਦੇ, ਪਾਣੀ ਦੇ ਵਿੱਚ ਖੜ੍ਹ ਕੇ ਤਪੱਸਿਆ ਕਰਦੇ, ਤਾਂ ਸਾਡੇ ਬਜ਼ੁਰਗ ਦੱਸਿਆ ਕਰ ਕਹਿੰਦੇ, ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਸੀ, ਜੋ ਸਾਡਾ ਟੀਚਰ ਸੀ, ਜੋ ਮਾਸਟਰ ਸੀ, ਉਹ ਸਾਨੂੰ ਦੱਸਿਆ ਕਰਦੇ ਕਿ ਭਾਈ Jagraon ਦੇ ਲਾਗੇ ਕੁਝ ਦੂਰੀ ਦੇ ਉੱਤੇ Jagraon ਤੋਂ ਕੋਈ ਸੰਤ ਨੇ, ਉਹ ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਦੇ ਹਨ। ਉਹ ਹੋਰ ਕੋਈ ਨਹੀਂ ਸੀ, ਉਹ ਇਸ਼ਾਰਾ ਸੀ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਵੱਲ ਕਿ ਕਿਸ ਤਰ੍ਹਾਂ ਉਹ ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਦੇ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰਦੇ। ਕਿਸ ਤਰ੍ਹਾਂ ਬਾਬਾ ਨੰਦ ਸਿੰਘ ਮਹਾਰਾਜ ਨੇ ਬਾਣੀ ਬਾਣੇ ਦੇ ਨਾਲ Sikhi ਦਾ ਪ੍ਰਚਾਰ ਪ੍ਰਸਾਰ ਕੀਤਾ। ਬਾਬਾ ਨੰਦ ਸਿੰਘ ਮਹਾਰਾਜ ਦੇ ਜੋ ਤਪ ਸਥਾਨ ਹੈ, ਜੋ ਭੋਰਾ ਸਾਹਿਬ ਹੈ, ਉਸ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਹਨ। ਭਾਈ ਆਪਣੇ ਜੀਵਨ ਦੇ ਵਿੱਚ ਘੱਟੋ ਘੱਟ ਇੱਕ ਵਾਰ ਬਾਬਾ ਨੰਦ ਸਿੰਘ ਮਹਾਰਾਜ ਦੇ ਸਥਾਨ ਠਾਠ Nanaksar Kaleran Jagraon ਦੇ ਵਿਖੇ ਦਰਸ਼ਨ ਦੀਦਾਰੇ ਜ਼ਰੂਰ ਕਰਨੇ ਚਾਹੀਦੇ ਹਨ। ਉਹਨਾਂ ਸਥਾਨਾਂ ਦੇ ਜਿੱਥੇ ਮਹਾਂਪੁਰਖਾਂ ਨੇ ਆਪ ਤਪ ਕੀਤਾ, ਜਿੱਥੇ ਮਹਾਂਪੁਰਖ ਆਪ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜੇ, ਬਾਣੀ ਬਾਣੇ ਦੇ ਨਾਲ ਜੁੜੇ, ਉੱਥੇ ਲੱਖਾਂ ਸੰਗਤਾਂ ਨੂੰ ਜੋੜਿਆ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ। ਬਾਬਾ ਨੰਦ ਸਿੰਘ ਜੀ ਆਏ ਸੀ, ਉਹਨਾਂ ਜੰਗਲਾਂ 'ਚ ਮੰਗਲ ਲਾਏ ਸੀ, ਬੀਆਬਾਨ ਜੰਗਲਾਂ ਵਿੱਚ ਮੰਗਲ ਲਾਏ ਸੀ। ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕੀਤੀ, ਨਾਮ ਜਪਿਆ ਤੇ ਨਾਮ ਜਪਾਇਆ ਸੀ। ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਚੌਥੇ ਭਾਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਪੰਜਵੇਂ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ ਬਾਬਾ ਨੰਦ ਸਿੰਘ ਮਹਾਰਾਜ ਦੀਆਂ ਕੌਤਕ ਸਾਖੀਆਂ ਆਪ ਜੀ ਦੇ ਨਾਲ ਸਰਵਣ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ। ਸੋ ਬਣੇ ਰਹੋ ਚੈਨਲ ਦੇ ਨਾਲ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਸਾਨੂੰ YouTube channel ਦੇ ਨਾਲ ਨਾਲ Facebook, Instagram ਉੱਪਰ ਵੀ ਫੋਲੋ ਕਰ ਸਕਦੇ ਹੋ, ਜਿਨ੍ਹਾਂ ਦੇ ਲਿੰਕ ਅਸੀਂ ਆਪ ਜੀ ਦੇ ਨਾਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।